ਦੱਸ ਸਕਦੇ ਹਾਂ ਕਿ ਇੱਕ ਖੇਤ ਹੁੰਦਾ, ਖੇਤ ਲਿਆ ਬਾਰਡਰ ਦੇ ਉੱਪਰ ਹੁੰਦਾ ਹੈ ਤੇ ਉੱਥੋਂ ਜਿਹੜਾ ਵਾ ਪਾਕਿਸਤਾਨ ਰਾਹੀਂ ਜਿਹੜੀ ਖੇਪ ਜਿਹੜੀ ਆ ਉਹ ਆਉਂਦੀ ਹੈ। ਕਿਵੇਂ ਆਉਂਦੀ ਹੈ, ਕੌਣ ਕੌਣ ਮੁਜਰਮ ਫੜੇ ਗਏ, ਕਦੋਂ ਤੋਂ ਕਾਰੋਬਾਰ ਕਰ ਰਹੇ?
ਇਹ ਪਹਿਲਾਂ ਛੋਟੀ ਡਰੋਨ ਰਾਹੀਂ ਛੋਟੀ ਕੰਸਾਈਨਮੈਂਟ ਕੁਆਂਟੀਟੀ ਦੀ ਮੰਗਵਾਉਂਦੇ ਰਹੇ ਆ। ਹੁਣ ਇਹਨਾਂ ਨੇ ਵੱਡੀ ਡਰੋਨ ਰਾਹੀਂ ਵੱਡੀ ਕੰਸਾਈਨਮੈਂਟ ਮੰਗਵਾਈ ਹੈ। ਇਹ ਤਿੰਨੋਂ ਨੌਜਵਾਨ ਖੇਤੀ ਦਾ ਕੰਮ ਕਰਦੇ ਔਰ ਪਾਕਿਸਤਾਨ ਬਾਰਡਰ ਦੇ ਨਾਲ ਇਹਨਾਂ ਦੀ ਜ਼ਮੀਨ ਹੋਣ ਕਰਕੇ ਸੰਪਰਕ ਇਹਨਾਂ ਦਾ ਪਾਕਿਸਤਾਨ ਸਮਗਲਰ ਅਲੀ ਨਾਮ ਦਾ ਬੰਦਾ ਹੈਗਾ।
ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਤਮਾਮ ਦਰਸ਼ਕਾਂ ਦਾ ਮੇਰੇ ਵੱਲੋਂ ਯਾਨੀ ਕਿ ਲਵ ਗਿੱਲ ਸ਼ਾਹ ਵੱਲੋਂ ਅਸੀਂ ਕਰਦੇ ਹਾਂ ਜੀ ਬਹੁਤ ਬਹੁਤ ਸਵਾਗਤ। ਸੋ ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਕਿ ਸਾਡੀ ਜਿਹੜੀ ਪੰਜਾਬ ਪੁਲਿਸ ਆ ਦਿਨ ਰਾਤ ਜਿਹੜੀ ਆ ਤੁਹਾਡੀ ਤਨ ਅਤੇ ਮਨ ਤੇ ਤੁਹਾਡੇ ਜਾਨ ਮਾਲ ਦੀ ਜਿਹੜੀ ਰਾਖੀ ਕਰ ਰਹੀ ਹੈ। ਇਸੇ ਸਬੰਧ ਦੇ ਵਿੱਚ ਅੱਜ ਜਿਹੜੀ ਵੱਡੀ ਸਫਲਤਾ ਜਿਹੜੀ ਆ ਅੰਮ੍ਰਿਤਸਰ ਦੀ ਪੁਲਿਸ ਨੂੰ ਉਦੋਂ ਪ੍ਰਾਪਤ ਹੁੰਦੀ ਹੈ ਜਦੋਂ ਡਰੋਨ ਰਾਹੀਂ ਜਿਹੜੀ ਆ ਇੱਕ ਚਿੱਟੇ ਦੇ ਵਪਾਰ ਦੀ ਖੇਪ ਜਿਹੜੀ ਆ ਉਸ ਨੂੰ ਬਰਾਮਦ ਕੀਤਾ ਜਾਂਦਾ ਹੈ। ਦੱਸ ਸਕਦੇ ਹਾਂ ਕਿ ਇੱਕ ਖੇਤ ਹੁੰਦਾ, ਖੇਤ ਲਿਆ ਬਾਰਡਰ ਦੇ ਉੱਪਰ ਹੁੰਦਾ ਹੈ ਤੇ ਉੱਥੋਂ ਜਿਹੜਾ ਵਾ ਪਾਕਿਸਤਾਨ ਰਾਹੀਂ ਜਿਹੜੀ ਖੇਪ ਜਿਹੜੀ ਆ ਉਹ ਆਉਂਦੀ ਹੈ। ਕਿਵੇਂ ਆਉਂਦੀ ਹੈ, ਕੌਣ ਕੌਣ ਮੁਜਰਮ ਫੜੇ ਗਏ, ਕਦੋਂ ਤੋਂ ਕਾਰੋਬਾਰ ਕਰ ਰਹੇ, ਇਸੇ ਸਬੰਧ ਦੇ ਅਸੀਂ ਗੱਲਬਾਤ ਕਰਾਂਗੇ। ਸਾਡੇ ਕੋਲੋਂ ਮਾਨਯੋਗ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਕਮਿਸ਼ਨਰ ਸਾਹਿਬ ਮੌਜੂਦ ਨੇ। ਸਰ, ਅੱਜ ਵੱਡੀ ਜਿਹੜੀ ਖੇਪ ਬਰਾਮਦ ਹੋਈ ਹੈ, ਡਰੋਨ ਦੇ ਰਾਹੀਂ ਬਰਾਮਦ ਹੋਈ ਹੈ, ਕਿਵੇਂ ਸਰ, ਕੀ ਜਾਣਕਾਰੀ ਮੀਡੀਆ ਨੂੰ ਦੇਣਾ ਚਾਹੁੰਦੇ ਹੋ?
ਦੇਖੋ, ਇਹ ਜਿਹੜੇ ਤਿੰਨ ਨੌਜਵਾਨ ਅਸੀਂ ਫੜੇ ਆ, 5 ਕਿਲੋ ਹੀਰੋਇਨ, 3.95 ਲੱਖ ਜਿਹੜਾ ਸਾਡਾ ਡਰੱਗ ਮਨੀ ਔਰ ਇੱਕ ਕਾਰ, ਇੱਕ ਮੋਟਰਸਾਈਕਲ ਬਰਾਮਦ ਹੋਇਆ। ਇਹ ਤਿੰਨੋਂ ਨੌਜਵਾਨ ਖੇਤੀ ਦਾ ਕੰਮ ਕਰਦੇ ਔਰ ਪਾਕਿਸਤਾਨ ਬਾਰਡਰ ਦੇ ਨਾਲ ਇਹਨਾਂ ਦੀ ਜ਼ਮੀਨ ਹੋਣ ਕਰਕੇ ਸੰਪਰਕ ਇਹਨਾਂ ਦਾ ਪਾਕਿਸਤਾਨ ਸਮਗਲਰ ਅਲੀ ਨਾਮ ਦਾ ਬੰਦਾ ਹੈਗਾ, ਉਹੀ ਇਹਨਾਂ ਦਾ ਹੈਂਡਲਰ ਹੈ। ਉਹਦੇ ਥਰੂ ਪਹਿਲਾਂ 6 ਮਹੀਨੇ ਤੋਂ ਐਕਟਿਵ ਹੋਏ ਆ। ਇਹ ਪਹਿਲਾਂ ਛੋਟੀ ਡਰੋਨ ਰਾਹੀਂ ਛੋਟੀ ਕੰਸਾਈਨਮੈਂਟ ਕੁਆਂਟੀਟੀ ਦੀ ਮੰਗਵਾਉਂਦੇ ਰਹੇ ਆ। ਹੁਣ ਇਹਨਾਂ ਨੇ ਵੱਡੀ ਡਰੋਨ ਰਾਹੀਂ ਵੱਡੀ ਕੰਸਾਈਨਮੈਂਟ ਮੰਗਵਾਈ ਹੈ ਔਰ ਉਹਨੂੰ ਵੇਚ ਕੇ ਚੰਗੇ ਮਤਲਬ ਫਾਈਨੈਂਸ਼ੀਅਲੀ ਇਹਨਾਂ ਨੂੰ ਫਾਇਦਾ ਹੋ ਰਿਹਾ ਉਸ ਗੱਲ ਦਾ। ਉਹੀ ਇੱਕ ਲੁਭਾਉਣ ਦਾ ਇਹਨਾਂ ਵਾਸਤੇ ਮਾਧਿਅਮ ਹੈ ਕਿ ਸਾਨੂੰ ਚਾਰ ਪੈਸੇ ਬਚਦੇ ਆ। ਹੁਣ ਜਿਹੜੀ ਸਾਡਾ ਅਗਲਾ ਕੰਮ ਹੈ, ਉਹ ਮੁੱਢਲੀ ਪੁੱਛਗਿੱਛ ਅਸੀਂ ਕਰ ਰਹੇ ਕਿ ਉਹ ਜਿਹੜਾ ਪਾਕਿਸਤਾਨ ਬੇਸਡ ਹੈਂਡਲਰ ਹੈ ਜਾਂ ਸਮਗਲਰ ਹੈ, ਉਹਦੇ ਕੀ ਕੀ ਹੋਰ ਇੰਡੀਆ 'ਚ ਕੰਟੈਕਟਸ ਨੇ ਔਰ ਇਸ ਤੋਂ ਇਲਾਵਾ ਇਹਨਾਂ ਨੇ ਕਿਹੜੇ ਕਿਹੜੇ ਬੰਦਿਆਂ ਨੂੰ ਹੋਰ ਕੰਸਾਈਨਮੈਂਟ ਦਾ ਹਿੱਸਾ ਦਿੱਤਾ।
ਸਰ, ਇੱਕ ਵੱਡਾ ਸਵਾਲ ਹੁੰਦਾ, ਕਹਿੰਦੇ ਜੀ ਇਹਨਾਂ ਨੇ ਖੇਤ ਜਿਹੜੇ ਆਪਣੇ ਸੀ ਇਹਨਾਂ ਦੇ ਉੱਤੇ, ਇਹ ਥੋੜ੍ਹਾ ਟਾਈਮ ਪਹਿਲਾਂ ਲਏ ਗਏ ਮਤਲਬ ਇਸ ਕਾਰੋਬਾਰ ਕਰਨ ਵਾਸਤੇ ਕਿ ਜਾਂ ਪਹਿਲਾਂ ਹੀ ਇਹਨਾਂ ਕੋਲੋਂ ਮੌਜੂਦ ਹੈਗੇ ਸੀ?
ਦੇਖੋ, ਪੁਰਾਣੇ ਆ ਖੇਤ, ਉਹ ਵੀ ਚੈੱਕ ਕਰ ਰਹੇ ਹਾਂ ਅਸੀਂ ਸਾਰੇ ਵੀ ਕਦੋਂ ਦਾ ਫੈਮਿਲੀ ਦਾ ਇਹ ਬਿਜ਼ਨਸ ਇਸ ਤਰ੍ਹਾਂ ਦਾ ਹੈਗਾ, ਐਗਰੀਕਲਚਰ ਦੇ ਵਿੱਚ ਕਿੰਨੀ ਦੇਰ ਤੋਂ ਇਨਵੋਲਵਡ ਹੈ। ਉਹ ਸਾਰੀ ਇਨਵੈਸਟੀਗੇਸ਼ਨ ਦਾ ਪਾਰਟ ਹੈ।
ਜੀ ਸਰ, ਇਹ ਜਦੋਂ ਡਰੋਨ ਰਾਹੀਂ ਆਪਣਾ ਕਰਦੇ ਸੀ ਤੇ ਕੋਈ ਪਤਾ ਨਹੀਂ ਲੱਗਾ? ਆਪਣੇ ਬਾਰਡਰ ਤੇ ਵੀ ਕਾਫੀ ਸਿਕਿਉਰਿਟੀ ਹੁੰਦੀ ਆ ਆਸੇ-ਪਾਸੇ ਜਿਹੜਾ
ਦੇਖੋ, ਸਾਰਾ ਮੈਂ ਨਹੀਂ ਉਸ ਬਾਰੇ ਕਮੈਂਟ ਕਰ ਸਕਦਾ because ਬਹੁਤ ਸਾਰੇ ਲੋਕ ਇਸ ਕੰਮ 'ਚ ਲੱਗੇ ਹੋਏ ਆ। BSF ਤੇ ਸਾਰੀ ਪੰਜਾਬ ਪੁਲਿਸ ਦੀ ਵੀ ਸਾਡੀ ਸੈਕੰਡ ਲਾਈਨ ਆਫ ਡਿਫੈਂਸ ਹੈ। ਕਈ ਵਾਰੀ ਨਹੀਂ ਜਿਹੜੀ ਹਵਾ 'ਚ ਕੋਈ ਚੀਜ਼ ਆਉਂਦੀ ਹੈ ਜਾਂ ਸਾਇੰਟੀਫਿਕਲੀ ਉਹਨੂੰ ਲੌਂਗੀਟਿਊਡ ਲੈਟੀਟਿਊਡ ਭਰ ਕੇ ਹੀ ਭੇਜਿਆ ਜਾਂਦਾ ਤਾਂ ਉਹ ਲੈਂਡਿੰਗ ਹੀ ਉੱਥੇ ਹੁੰਦੀ ਹੈ, ਨਹੀਂ ਮਿਸ ਹੋ ਜਾਂਦੀ ਹੈ ਕਈ ਵਾਰ, ਐਡਾ ਲੰਬਾ ਬਾਰਡਰ ਹੈ।
ਸਰ, ਚੰਦ ਕੁ ਰੁਪਿਆਂ ਦੇ ਵਾਸਤੇ ਜਿਹੜੀ ਸਾਡੀ ਪੰਜਾਬ ਦੀ ਨੌਜਵਾਨ ਪੀੜ੍ਹੀ ਹੈ, ਸਾਡਾ ਯੂਥ ਆ ਹਨਾ, ਉਹਦੇ ਨਾਲ ਜ਼ਿੰਦਗੀ ਦੇ ਨਾਲ ਖਿਲਵਾੜ ਜਿਹਾ ਕੀਤਾ ਜਾਂਦਾ ਸਿਰਫ ਇੱਕ ਚੰਦ ਕੁ ਰੁਪਿਆਂ ਵਾਸਤੇ।
ਦੇਖੋ, ਇਹ ਸਾਡੇ ਵਾਸਤੇ ਇੱਕ ਸੋਸ਼ੋ ਇਕਨੋਮਿਕ ਪ੍ਰੋਬਲਮ ਹੈ। ਸਾਨੂੰ ਸਾਰਿਆਂ ਨੂੰ ਇਹਦੇ 'ਚ ਕੰਟਰੀਬਿਊਟ ਕਰਨ ਦੀ ਲੋੜ ਹੈ, ਚਾਹੇ ਉਹ ਐਜ਼ ਏ ਪੇਰੈਂਟ ਹੈ, ਚਾਹੇ ਉਹ ਐਜ਼ ਏ ਸੁਸਾਇਟੀ ਹੈ। ਅਸੀਂ ਆਪਣੇ ਨੌਜਵਾਨ ਪੀੜ੍ਹੀ ਨੂੰ ਕਾਉਂਸਲ ਕਰੀਏ ਔਰ ਜਿਹੜੀ ਪੈਸਿਆਂ ਦੀ ਹੋੜ ਹੈ, ਉਹਦੀ ਜਗ੍ਹਾ ਉਹਨਾਂ ਨੂੰ ਸੈਲਫ ਇੰਪਲੋਇਮੈਂਟ ਔਰ ਆਪਣੀ ਜਿਹੜੀ ਡਿਗਨਿਟੀ ਆਫ ਲੇਬਰ ਜਿਹਨੂੰ ਕਹਿੰਦੇ ਆ ਕਿ ਕੰਮ ਕਰਨ ਦੇ ਵਿੱਚ ਆਪਣਾ ਫਖਰ ਮਹਿਸੂਸ ਕਰਨ, ਦਸਾਂ ਨੌਂ ਦੀ ਕਮਾਈ ਕਰਨ, ਉਧਰ ਅਸੀਂ ਪ੍ਰੇਰਿਤ ਕਰਨ ਦੀ ਲੋੜ ਹੈ।
ਜੀ ਸਰ, ਜਿਹੜੀ ਇਹ ਖੇਪ ਫੜੀ ਗਈ, ਕੋਈ ਨੈਟਵਰਕ ਲੱਗਦਾ ਆਪਣਾ ਕਿ ਸ਼ਾਇਦ ਪੰਜਾਬ ਦੇ ਵਿੱਚ ਹੋਵੇ ਜਾਂ ਬਾਹਰ ਜਿਹੜੇ ਇਹਨਾਂ ਦੇ ਜਿਹੜਾ ਡਿਸਟ੍ਰੀਬਿਊਟ ਕਰਦੇ ਹੋਣ, ਜਦੋਂ ਇੱਧਰੋਂ ਲੈ ਕੇ ਆਉਂਦੇ ਸੀ ਬਾਰਡਰ ਦੇ ਰਾਹੀਂ ਜਦੋਂ ਆਪਣਾ?
ਉਹ ਸਾਰਾ ਹੁਣ ਗੱਲ ਆ ਜਾਏਗੀ ਜੀ ਸਾਹਮਣੇ, ਕਿਉਂਕਿ ਬੰਦੇ ਤਾਂ ਤਿੰਨੋਂ ਹੀ ਫੜੇ ਗਏ, ਕੋਈ ਬੰਦਾ ਬਚਿਆ ਨਹੀਂ ਇਹਦੇ 'ਚ। ਉਹ ਸਾਰੀ ਗੱਲ ਅਸੀਂ ਪੂਰੀ ਬੈਕਵਰਡ ਫਾਰਵਰਡ ਲਿੰਕੇਜਸ ਪੂਰੇ ਇਹਨਾਂ ਦੇ ਇਨਵੈਸਟੀਗੇਟ ਕਰਕੇ ਔਨ ਰਿਕਾਰਡ ਲਿਆਵਾਂਗੇ।
ਲਾਸਟ ਸਵਾਲ ਹੈ ਸਰ, ਅਸੀਂ ਬਾਰ-ਬਾਰ ਜਿਹੜਾ ਇਹੋ ਕਹਿੰਦੇ ਆ, ਜਨਤਾ ਦਾ ਜਿਹੜਾ ਸਾਥ ਬੜਾ ਜ਼ਰੂਰੀ ਹੈ ਆਪਣਾ। ਕਈ ਵਾਰੀ ਪਤਾ ਹੁੰਦਾ ਕਿ ਗੁਆਂਢ ਦੇ ਵਿੱਚ ਆਹ ਕ੍ਰਾਈਮ ਹੋ ਰਿਹਾ ਜਾਂ ਸਾਡੇ ਆਸੇ ਦੁਆਲੇ ਆਲੇ ਦੁਆਲੇ 'ਚ ਨਾ ਇਹ ਕਾਂਡ ਹੋਣ ਵਾਲਾ ਵਾ ਜਾਂ ਬੰਦਾ ਗਲਤ ਕੰਮ ਕਰ ਰਿਹਾ, ਉਹ ਡਰ ਜਾਂਦੇ ਨੇ ਕਿਤੇ ਨਾ ਕਿਤੇ, ਕਹਿੰਦੇ ਜੀ ਸ਼ਾਇਦ ਸਾਡੀ ਦੁਸ਼ਮਣੀ ਪੈ ਜਾਏਗੀ, ਪਰ ਉਹ ਪਤਾ ਨਹੀਂ ਲੱਗਦਾ ਫਿਰ ਉਹ ਅੱਗ ਉਹਨਾਂ ਦੇ ਜਦੋਂ ਘਰੇ ਵੜਦੀ ਆ ਤਾਂ ਫਿਰ ਸੇਕ ਲੱਗਦਾ ਆ। ਸਰ, ਇਹ ਚਾਹੀਦਾ ਹੈ ਆਪਣਾ ਕਿ ਇਹ ਆਪਸ ਦੇ ਵਿੱਚ ਇੱਕ ਰਿਸ਼ਤਾ ਬਣ ਜੇ, ਆਪਸ ਦੇ ਵਿੱਚ ਤਾਲਮੇਲ ਹੋ ਜੇ, ਸ਼ਾਇਦ ਵੱਡਾ ਕ੍ਰਾਈਮ ਜਿਹੜਾ ਉਹ ਰੋਕ ਸਕੇ ਜਾਂ ਕਿਸੇ ਦੀ ਜਾਨ ਜਿਹੜੀ ਉਹ ਬਚ ਸਕੇ।
ਦੇਖੋ ਜੀ, ਆਪਣੀ ਜਿਹੜਾ ਸਾਡਾ ਸੰਵਿਧਾਨ ਹੈ, ਸਾਨੂੰ ਰਾਈਟਸ ਵੀ ਦਿੰਦਾ, ਹੱਕ ਵੀ ਦਿੰਦਾ, ਉਹਦੇ ਨਾਲ ਡਿਊਟੀਆਂ ਵੀ ਨੇ। ਸੋ ਆਪਾਂ ਨੂੰ ਸਾਰਿਆਂ ਨੂੰ ਆਪਣੀ ਡਿਊਟੀ ਪ੍ਰਤੀ ਵਫਾਦਾਰੀ ਹੋਣੀ ਚਾਹੀਦੀ ਹੈ, ਚਾਹੇ ਉਹ ਸਮਾਜ ਪ੍ਰਤੀ ਹੈ, ਚਾਹੇ ਉਹ ਕਿਸੇ ਆਪਣੇ ਪ੍ਰੋਫੈਸ਼ਨ ਪ੍ਰਤੀ ਹੈ। ਸਾਨੂੰ ਆਪਣੇ ਉਹਦੇ ਪ੍ਰਤੀ ਲਾਇਲਟੀ ਔਰ ਸਿੰਸੈਰਿਟੀ ਕਰਨੀ ਚਾਹੀਦੀ ਹੈ, ਸੋ that ਅਸੀਂ ਸਾਰੇ ਸਮਾਜ ਵਾਸਤੇ ਕੁਛ ਨਾ ਕੁਛ ਕਰਕੇ ਅਸੀਂ ਇੱਕ ਚੰਗਾ ਸਮਾਜ ਦੇ ਸਕੀਏ ਆਪਣੀ ਆਉਣ ਵਾਲੀ ਨਸਲ ਨੂੰ।
ਜੀ, ਬਹੁਤ ਬਹੁਤ ਧੰਨਵਾਦ ਸਰ।
Thank you ਜੀ।
ਸੋ ਤੁਸੀਂ ਦੇਖਿਆ ਕਿ ਇੱਕ ਵੱਡੀ ਸਫਲਤਾ ਜਿਹੜੀ ਆ ਇਹ ਪੰਜਾਬ ਪੁਲਿਸ ਨੂੰ ਮਿਲੀ ਆ। ਮਾਨਯੋਗ ਕਮਿਸ਼ਨਰ ਸਾਹਿਬ ਨੇ ਗੱਲਬਾਤ ਦੌਰਾਨ ਇਹ ਦੱਸਿਆ ਕਿ ਅੱਜ ਜਿਹੜੀ ਖੇਪ ਜਿਹੜੀ ਹੈ ਕਿੱਦਾਂ ਡਰੋਨ ਰਾਹੀਂ ਜਿਹੜੀ ਸੀ ਇਹ ਇੱਕ ਖੇਤ ਲਿਆਇਆ ਸੀ, ਉਸ ਖੇਤ ਦੇ ਵਿੱਚੋਂ ਇਹ ਡਰੋਨ ਰਾਹੀਂ ਜਿਹੜਾ ਸੀ ਉਧਰੋਂ ਚਿੱਟੇ ਦਾ ਜਿਹੜਾ ਗੰਦਾ ਵਪਾਰ ਸੀ ਜਿਹੜਾ ਉਹ ਕਰਦੇ ਸੀ ਤੇ ਅੱਜ ਜਿਹੜਾ ਫਿਰ ਪਲੈਨਿੰਗ ਦੇ ਨਾਲ ਇਹਨਾਂ ਨੂੰ ਕਦੋਂ ਕਾਬੂ ਕੀਤਾ ਗਿਆ ਤੇ ਇਹ ਜਿਹੜਾ ਮਾਮਲਾ ਜਿਹੜਾ ਫਿਰ ਪੁਲਿਸ ਨੇ ਦਰਜ ਕੀਤਾ ਤੇ ਵੱਡੀ ਕਾਰਵਾਈ ਜਿਹੜੀ ਆ ਇਹ ਪੰਜਾਬ ਪੁਲਿਸ ਦੇ ਵੱਲੋਂ ਕੀਤੀ ਗਈ। ਇੱਕ ਵੱਡੀ ਸਫਲਤਾ ਇਹ ਜਿਹੜੀ ਆ ਪ੍ਰਾਪਤ ਹੋਈ ਹੈ ਪੰਜਾਬ ਪੁਲਿਸ ਨੂੰ, ਜਿਹੜਾ ਵਾ ਇੱਕ ਖੇਤ ਜਿਹੜੇ ਲੈ ਗਏ, ਉਹ ਖੇਤ ਵੀ ਕਹਿੰਦੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਵੀ ਕਦੋਂ ਤੋਂ ਲੈ ਗਏ, ਕਦੋਂ ਤੋਂ ਸਾਹਮਣੇ ਜਿਹੜਾ ਆ ਰਹੇ ਨੇ। ਸੋ ਵੱਡੀ ਪ੍ਰਾਪਤੀ ਪੰਜਾਬ ਪੁਲਿਸ ਨੂੰ ਜਿਹੜੀ ਇਸ ਵਕਤ ਜਿਹੜੀ ਮਿਲੀ ਆ, ਡਰੋਨ ਜਿਹੜਾ ਸੀ, ਡਰੋਨ ਰਾਹੀਂ ਜਿਹੜਾ ਸੀ ਆਪਣੇ ਚਿੱਟੇ ਦੀ ਖੇਪ ਕਰਨ ਵਾਲੇ ਇੱਕ ਗੈਂਗ ਦਾ ਜਿਹੜਾ ਪਰਦਾਫਾਸ਼ ਜਿਹੜਾ ਸੀ ਪੰਜਾਬ ਪੁਲਿਸ ਦੇ ਵੱਲੋਂ ਕੀਤਾ ਗਿਆ। ਸੋ ਇੱਦਾਂ ਦੀਆਂ ਖਬਰਾਂ ਹੋਰ ਦੇਖਣ ਲਈ ਤੁਸੀਂ ਸਾਡੇ ਚੈਨਲ ਨਾਲ ਜਿਹੜਾ ਜਰੂਰ ਜੁੜੇ ਰਹੋ। ਮੈਂ ਤੁਹਾਡਾ ਦੋਸਤ ਤੇ ਹੋਸਟ ਮਿੱਤਰ ਲਵ ਗਿੱਲ ਸ਼ਾਹ, ਮੇਰੇ ਨਾਲ cameraman Satnam Singh, Viral Post India ਤੋਂ।